ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਹਿਫਾਜ਼ਤ ਪ੍ਰੋਜੈਕਟ ਲਾਂਚ ਕੀਤਾ ਗਿਆ, ਜਿਸ ਦੇ ਵਿੱਚ ਅਸੀਂ ਔਰਤਾਂ ਦੀ ਹਿਫਾਜ਼ਤ ਦੇ ਲਈ ਵੱਡੇ ਕਦਮ ਚੁੱਕੇ ਨੇ, ਜਿੱਥੇ ਅਸੀਂ 181 ਹੈਲਪਲਾਈਨ ਨੂੰ ਫਾਰਮਲ ਇਨੌਗਰੇਸ਼ਨ ਕਰਕੇ ਉਸ ਦੇ ਵਿੱਚ ਅਸੀਂ ਮੈਨ ਪਾਵਰ ਵਧਾਈ ਹੈ। 250 ਤੋਂ ਉੱਪਰ ਅਸੀਂ ਬੰਦੇ ਭਰਤੀ ਕਰਨ ਜਾ ਰਹੇ ਹਾਂ। ਉੱਥੇ ਅਸੀਂ ਰੈਸਕਿਊ ਵੈਨਸ ਜਿਹੜੀਆਂ ਉਹ ਸੀਡੀਪੀਓਜ਼ ਨੂੰ ਦਿੱਤੀਆਂ ਨੇ, ਤਾਂ ਕਿ ਕੋਈ ਵੀ ਔਰਤ ਕਿਸੇ ਸਮੱਸਿਆ ਦੇ ਵਿੱਚ ਹੈ, ਕਿਸੇ ਵਾਇਲੈਂਸ ਦਾ ਸ਼ਿਕਾਰ ਹੋ ਰਹੀ ਹੈ, ਤਾਂ ਇਮੀਡੀਏਟਲੀ ਸਾਡੇ ਜਿਹੜੇ ਸੀਡੀਪੀਓਜ਼ ਹੈ, ਜਿਨ੍ਹਾਂ ਨੂੰ ਅਸੀਂ ਪ੍ਰੋਟੈਕਸ਼ਨ ਆਫੀਸਰ ਡੈਜ਼ਿਗਨੇਟ ਕੀਤਾ, ਉਹ ਜਾ ਕੇ ਉਹਨੂੰ ਰੈਸਕਿਊ ਕਰਨ ਜਾਂ ਕਿਤੇ ਪ੍ਰੋਬਲਮ 'ਚ ਹੈ ਤਾਂ ਉਹਨੂੰ ਇਮੀਡੀਏਟਲੀ ਸੌਰਟ ਆਊਟ ਕੀਤਾ ਜਾਵੇ। ਇਸੇ ਤਰ੍ਹਾਂ ਹੀ ਪੁਲਿਸ ਨਾਲ ਸਾਡੀ ਇੰਟੈਗ੍ਰੇਸ਼ਨ ਹੈ, ਜਿੱਥੇ ਕਿਤੇ ਸਾਨੂੰ ਪੁਲਿਸ ਦੀ ਲੋੜ ਹੈ, ਉਹ ਇਮੀਡੀਏਟਲੀ ਉਹਦੇ ਤੇ ਐਕਸ਼ਨ ਲਿਆ ਜਾਏ।
ਮੈਮ, ਬਹੁਤ ਤਰੀਕੇ ਕਈ ਵਾਰ ਐਦਾਂ ਹੁੰਦਾ ਹੈ ਕਿ ਜਦੋਂ ਫੀਮੇਲਸ ਨੂੰ ਰਾਤੀ ਇਕੱਲਾ ਟਰੈਵਲ ਕਰਨਾ ਪੈਂਦਾ, ਕਈ ਵਾਰ ਆਫਿਸਿਸ ਦਾ ਟਾਈਮਿੰਗ ਲੇਟ ਹੁੰਦੀ ਹੈ, ਰਾਤ ਬਰਾਤੇ ਉਹਨਾਂ ਨੂੰ ਜਾਣਾ ਪੈਂਦਾ, ਕਿ ਅਜਿਹੇ ਮੌਕੇ ਵੀ ਪੁਲਿਸ ਹੈ ਜਿਹੜਾ ਕੰਮ ਆਏਗੀ ਇਸ ਮੌਕੇ?
ਬਿਲਕੁਲ ਜੀ, ਇਹ ਸਾਡੀ ਹੈਲਪਲਾਈਨ ਜੋ 24 ਘੰਟੇ 7 ਦਿਨ ਚੱਲੇਗੀ, ਉਹਦੇ ਵਿੱਚ ਚਾਹੇ ਅਸੀਂ ਔਰਤਾਂ ਦੀ ਗੱਲ ਕਰੀਏ, ਕਿਸੇ ਤਰ੍ਹਾਂ ਦੀ ਵੀ ਸਮੱਸਿਆ, ਵਰਕਿੰਗ ਵੂਮਨ ਹੈ, ਰਾਤ ਨੂੰ ਲੇਟ ਨਾਈਟ ਜਾ ਰਹੀ ਹੈ, ਤਾਂ ਮੈਂ ਇਹੀ ਗੱਲ ਕਹਾਂਗੀ ਕਿ 181 ਨੰਬਰ ਡਾਇਲ ਕਰਨ ਦੀ ਲੋੜ ਹੈ ਔਰ ਇਮੀਡੀਏਟਲੀ ਤੁਹਾਨੂੰ ਉਸ ਦਾ ਰਿਸਪਾਂਸ ਦੇਖਣ ਨੂੰ ਮਿਲੇਗਾ। ਚਾਹੇ ਉਸ ਸਾਈਟ ਤੇ ਜਾ ਕੇ ਉਹਨੂੰ ਪ੍ਰੋਟੈਕਟ ਕੀਤਾ ਜਾਏਗਾ ਜਾਂ ਉਹਦੀ ਕੋਈ ਸਮੱਸਿਆ, ਉਹਦਾ ਵੀ ਮੌਕੇ ਤੇ ਹੱਲ ਕੀਤਾ ਜਾਏਗਾ।
ਮੈਮ, ਇਹਦੇ ਵਿੱਚ ਫੀਮੇਲ ਕਾਂਸਟੇਬਲਸ ਜਾਂ ਫੀਮੇਲ ਸਟਾਫ ਵੀ ਲਗਾਇਆ ਗਿਆ ਜੋ ਕਿ ਉਸ ਵੇਲੇ ਉਹਦੇ ਨਾਲ ਹੋਣਗੇ?
ਬਿਲਕੁਲ ਜੀ, ਪਹਿਲਾਂ ਵੀ ਸਾਡੇ ਨਾਲ ਜਿਹੜੇ ਸਖੀ ਵਨ ਸਟਾਪ ਸੈਂਟਰ ਹੈ, ਉਹਦੇ ਵਿੱਚ ਮਹਿਲਾ ਕਾਂਸਟੇਬਲ ਕੰਮ ਕਰਦੇ ਆ ਔਰ ਮਹਿਲਾ ਮਿੱਤਰਾ ਜੋ ਹਮੇਸ਼ਾ ਇਹਨਾਂ ਨੂੰ ਅਕੰਪਨੀ ਕਰੇਗੀ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਰੈਸਕਿਊ ਆਪਰੇਸ਼ਨ ਹੋਏਗਾ। ਸੋ ਇੱਕ ਤਰ੍ਹਾਂ ਨਾਲ ਪੂਰੀ ਹਿਫਾਜ਼ਤ ਜਿਹੜੀਆਂ ਪੰਜਾਬ ਦੀਆਂ ਮਹਿਲਾਵਾਂ ਨੂੰ ਦੇਣ ਲਈ ਇਹ ਵੱਡਾ ਕਦਮ ਚੁੱਕਿਆ ਗਿਆ।
ਮੈਮ, ਇਹ ਹਰ ਜ਼ਿਲ੍ਹੇ ਦੇ ਵਿੱਚ ਗੱਡੀਆਂ ਜਿਹੜੀਆਂ ਦਿੱਤੀਆਂ ਜਾਣ?
ਬਿਲਕੁਲ ਜੀ, ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਗੱਡੀ ਦਿੱਤੀ ਹੈ ਔਰ ਉਸ ਤੋਂ ਬਾਅਦ ਸੀਡੀਪੀਓਜ਼ ਨੂੰ ਵੀ ਗੱਡੀਆਂ ਦਿੱਤੀਆਂ ਜਾਣਗੀਆਂ। ਪੂਰੇ ਜ਼ਿਲ੍ਹੇ ਨੂੰ ਅਸੀਂ ਪੂਰੇ ਪੰਜਾਬ ਨੂੰ ਹੀ ਗੱਡੀਆਂ ਨਾਲ ਲੈਸ ਕਰਾਂਗੇ, ਤਾਂ ਵੀ ਕਿਸੇ ਵੀ ਕੋਈ ਵੀ ਏਰੀਆ ਜਿਹੜਾ ਉਹ ਅਨਕਵਰਡ ਨਾ ਰਹਿ ਜਾਵੇ। ਦੇਖੋ ਜੀ, 23 ਗੱਡੀਆਂ ਅਸੀਂ ਲਾਂਚ ਕਰਨ ਜਾ ਰਹੇ ਹਾਂ ਔਰ ਉਸ ਤੋਂ ਬਾਅਦ ਸਾਡੇ ਕੋਲ 100 ਤੋਂ ਉੱਪਰ ਗੱਡੀਆਂ ਨੇ ਜਿਹੜੀਆਂ ਅਸੀਂ ਪੂਰੇ ਪੰਜਾਬ 'ਚ ਦੇਣ ਜਾ ਰਹੇ ਹਾਂ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਹਿਫਾਜ਼ਤ ਪ੍ਰੋਜੈਕਟ ਲਾਂਚ ਕੀਤਾ ਗਿਆ, ਜਿਸ ਦੇ ਵਿੱਚ ਅਸੀਂ ਔਰਤਾਂ ਦੀ ਹਿਫਾਜ਼ਤ ਦੇ ਲਈ ਵੱਡੇ ਕਦਮ ਚੁੱਕੇ ਨੇ, ਜਿੱਥੇ ਅਸੀਂ 181 ਹੈਲਪਲਾਈਨ ਨੂੰ ਫਾਰਮਲ ਇਨੌਗਰੇਸ਼ਨ ਕਰਕੇ ਉਸ ਦੇ ਵਿੱਚ ਅਸੀਂ ਮੈਨ ਪਾਵਰ ਵਧਾਈ ਹੈ। 250 ਤੋਂ ਉੱਪਰ ਅਸੀਂ ਬੰਦੇ ਭਰਤੀ ਕਰਨ ਜਾ ਰਹੇ ਹਾਂ। ਉੱਥੇ ਅਸੀਂ ਰੈਸਕਿਊ ਵੈਨਸ ਜਿਹੜੀਆਂ ਉਹ ਸੀਡੀਪੀਓਜ਼ ਨੂੰ ਦਿੱਤੀਆਂ ਨੇ, ਤਾਂ ਕਿ ਕੋਈ ਵੀ ਔਰਤ ਕਿਸੇ ਸਮੱਸਿਆ ਦੇ ਵਿੱਚ ਹੈ, ਕਿਸੇ ਵਾਇਲੈਂਸ ਦਾ ਸ਼ਿਕਾਰ ਹੋ ਰਹੀ ਹੈ, ਤਾਂ ਇਮੀਡੀਏਟਲੀ ਸਾਡੇ ਜਿਹੜੇ ਸੀਡੀਪੀਓਜ਼ ਹੈ, ਜਿਨ੍ਹਾਂ ਨੂੰ ਅਸੀਂ ਪ੍ਰੋਟੈਕਸ਼ਨ ਆਫੀਸਰ ਡੈਜ਼ਿਗਨੇਟ ਕੀਤਾ, ਉਹ ਜਾ ਕੇ ਉਹਨੂੰ ਰੈਸਕਿਊ ਕਰਨ ਜਾਂ ਕਿਤੇ ਪ੍ਰੋਬਲਮ 'ਚ ਹੈ ਤਾਂ ਉਹਨੂੰ ਇਮੀਡੀਏਟਲੀ ਸੌਰਟ ਆਊਟ ਕੀਤਾ ਜਾਵੇ। ਇਸੇ ਤਰ੍ਹਾਂ ਹੀ ਪੁਲਿਸ ਨਾਲ ਸਾਡੀ ਇੰਟੈਗ੍ਰੇਸ਼ਨ ਹੈ, ਜਿੱਥੇ ਕਿਤੇ ਸਾਨੂੰ ਪੁਲਿਸ ਦੀ ਲੋੜ ਹੈ, ਉਹ ਇਮੀਡੀਏਟਲੀ ਉਹਦੇ ਤੇ ਐਕਸ਼ਨ ਲਿਆ ਜਾਏਗਾ।
ਮੈਮ, ਬਹੁਤ ਤਰੀਕੇ ਹੈ, ਕਈ ਵਾਰ ਐਦਾਂ ਹੁੰਦਾ ਹੈ ਕਿ ਜਦੋਂ ਫੀਮੇਲਸ ਨੂੰ ਰਾਤੀ ਇਕੱਲਾ ਟਰੈਵਲ ਕਰਨਾ ਪੈਂਦਾ, ਕਈ ਵਾਰ ਆਫਿਸਿਸ ਦਾ ਟਾਈਮਿੰਗ ਲੇਟ ਹੁੰਦੀ ਹੈ, ਰਾਤ ਬਰਾਤੇ ਉਹਨਾਂ ਨੂੰ ਜਾਣਾ ਪੈਂਦਾ, ਕਿ ਅਜਿਹੇ ਮੌਕੇ ਵੀ ਪੁਲਿਸ ਹੈ ਜਿਹੜਾ ਕੰਮ ਆਏਗੀ ਇਸ ਮੌਕੇ?
ਬਿਲਕੁਲ ਜੀ, ਇਹ ਸਾਡੀ ਹੈਲਪਲਾਈਨ ਜੋ 24 ਘੰਟੇ 7 ਦਿਨ ਚੱਲੇਗੀ, ਉਹਦੇ ਵਿੱਚ ਚਾਹੇ ਅਸੀਂ ਔਰਤਾਂ ਦੀ ਗੱਲ ਕਰੀਏ, ਕਿਸੇ ਤਰ੍ਹਾਂ ਦੀ ਵੀ ਸਮੱਸਿਆ, ਵਰਕਿੰਗ ਵੂਮਨ ਹੈ, ਰਾਤ ਨੂੰ ਲੇਟ ਨਾਈਟ ਜਾ ਰਹੀ ਹੈ, ਤਾਂ ਮੈਂ ਇਹੀ ਗੱਲ ਕਹਾਂਗੀ ਕਿ 181 ਨੰਬਰ ਡਾਇਲ ਕਰਨ ਦੀ ਲੋੜ ਹੈ ਔਰ ਇਮੀਡੀਏਟਲੀ ਤੁਹਾਨੂੰ ਉਸ ਦਾ ਰਿਸਪਾਂਸ ਦੇਖਣ ਨੂੰ ਮਿਲੇਗਾ। ਚਾਹੇ ਉਸ ਸਾਈਟ ਤੇ ਜਾ ਕੇ ਉਹਨੂੰ ਪ੍ਰੋਟੈਕਟ ਕੀਤਾ ਜਾਏਗਾ ਜਾਂ ਉਹਦੀ ਕੋਈ ਸਮੱਸਿਆ, ਉਹਦਾ ਵੀ ਮੌਕੇ ਤੇ ਹੱਲ ਕੀਤਾ ਜਾਏਗਾ।
ਮੈਮ, ਇਹਦੇ ਵਿੱਚ ਫੀਮੇਲ ਕਾਂਸਟੇਬਲਸ ਜਾਂ ਫੀਮੇਲ ਸਟਾਫ ਵੀ ਲਗਾਇਆ ਗਿਆ ਜੋ ਕਿ ਉਸ ਵੇਲੇ ਉਹਦੇ ਨਾਲ ਹੋਣਗੇ?
ਬਿਲਕੁਲ ਜੀ, ਪਹਿਲਾਂ ਵੀ ਸਾਡੇ ਨਾਲ ਜਿਹੜੇ ਸਖੀ ਵਨ ਸਟਾਪ ਸੈਂਟਰ ਹੈ, ਉਹਦੇ ਵਿੱਚ ਮਹਿਲਾ ਕਾਂਸਟੇਬਲ ਕੰਮ ਕਰਦੇ ਆ ਔਰ ਮਹਿਲਾ ਮਿੱਤਰਾ ਜੋ ਹਮੇਸ਼ਾ ਇਹਨਾਂ ਨੂੰ ਅਕੰਪਨੀ ਕਰੇਗੀ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਰੈਸਕਿਊ ਆਪਰੇਸ਼ਨ ਹੋਏਗਾ। ਸੋ ਇੱਕ ਤਰ੍ਹਾਂ ਨਾਲ ਪੂਰੀ ਹਿਫਾਜ਼ਤ ਜਿਹੜੀਆਂ ਪੰਜਾਬ ਦੀਆਂ ਮਹਿਲਾਵਾਂ ਨੂੰ ਦੇਣ ਲਈ ਇਹ ਵੱਡਾ ਕਦਮ ਚੁੱਕਿਆ ਗਿਆ।
ਮੈਮ, ਇਹ ਹਰ ਜ਼ਿਲ੍ਹੇ ਦੇ ਵਿੱਚ ਗੱਡੀਆਂ ਜਿਹੜੀਆਂ ਦਿੱਤੀਆਂ ਜਾਣ?
ਬਿਲਕੁਲ ਜੀ, ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਗੱਡੀ ਦਿੱਤੀ ਹੈ ਔਰ ਉਸ ਤੋਂ ਬਾਅਦ ਸੀਡੀਪੀਓਜ਼ ਨੂੰ ਵੀ ਗੱਡੀਆਂ ਦਿੱਤੀਆਂ ਜਾਣਗੀਆਂ। ਪੂਰੇ ਜ਼ਿਲ੍ਹੇ ਨੂੰ ਅਸੀਂ ਪੂਰੇ ਪੰਜਾਬ ਨੂੰ ਹੀ ਗੱਡੀਆਂ ਨਾਲ ਲੈਸ ਕਰਾਂਗੇ ਤਾਂ ਵੀ ਕਿਸੇ ਵੀ ਕੋਈ ਵੀ ਏਰੀਆ ਜਿਹੜਾ ਉਹ ਅਨਕਵਰਡ ਨਾ ਰਹਿ ਜਾਵੇ। ਦੇਖੋ ਜੀ, 23 ਗੱਡੀਆਂ ਅਸੀਂ ਲਾਂਚ ਕਰਨ ਜਾ ਰਹੇ ਹਾਂ ਔਰ ਉਸ ਤੋਂ ਬਾਅਦ ਸਾਡੇ ਕੋਲ 100 ਤੋਂ ਉੱਪਰ ਗੱਡੀਆਂ ਨੇ ਜਿਹੜੀਆਂ ਅਸੀਂ ਪੂਰੇ ਪੰਜਾਬ 'ਚ ਦੇਣ ਜਾ ਰਹੇ ਹਾਂ।